ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਕਹਾਣੀ ਵਿੱਚ। ਕਿਰਨਾਂ ਨਾਲ ਪਿਛਲੇ ਕਈ ਸਾਲਾਂ ਤੋਂ ਮਿਲ ਕੇ ਗੱਲਬਾਤ ਨਹੀਂ ਸੀ ਹੋਈ। ਮੁਲਾਕਾਤਾਂ ਵੀ ਉੜਦੀਆਂ ਉੜਦੀਆਂ ਹੀ ਹੁੰਦੀਆਂ, ਕਿਸੇ ਮਰਨੇ ਪਰਨੇ ਤੇ। ਦਿੱਲੀ ਉਹ ਇੱਕ ਅੱਧੇ ਦਿਨ ਲਈ ਹੀ ਅੰਬਾਲੇ ਤੋਂ ਆਉਂਦੀ। ਛੁੱਟੀਆਂ ਵਿੱਚ ਉਹ ਆਪਣੇ ਛੋਟੇ ਭਰਾ ਕੋਲ ਕਲਕੱਤਾ ਚਲੀ ਜਾਂਦੀ। ਅੰਬਾਲੇ ਉਹ ਇੱਕ ਮਿਸ਼ਨਰੀ ਸਕੂਲ ਵਿੱਚ ਪੜ੍ਹਾਉਂਦੀ ਸੀ ਅਤੇ ਆਪਣੇ ਵੱਡੇ ਭਰਾ ਸੁਖਜੀਤ ਕੋਲ ਰਹਿੰਦੀ ਸੀ। ਅੱਜ ਵੀ ਰੁਝੇਵੇਂ ਭਰੀ ਜ਼ਿੰਦਗੀ ਵਿੱਚ ਸਕੀਆਂ ਭੈਣਾਂ ਨਾਲ ਰਿਸ਼ਤੇਦਾਰੀ ਨਿਭਾਉਂਦੀ ਔਖੀ ਹੁੰਦੀ ਜਾ ਰਹੀ ਹੈ। ਫਿਰ ਕਿਰਨਾ ਤਾਂ ਮੇਰੀ ਦੂਰ ਦੀ ਮਸੇਰ ਭੈਣ ਸੀ। ਬਹੁਤ ਸਾਲ ਪਹਿਲਾਂ ਅਸੀਂ ਅੰਬਾਲੇ ਸ਼ਹਿਰ ਦੇ ਇੱਕ ਮੁਹੱਲੇ ਵਿੱਚ ਰਹਿੰਦੇ ਸਾਂ। ਇਕੱਠੀਆਂ ਖੇਡਦੀਆਂ, ਇਕੱਠੀਆਂ ਸਕੂਲ ਜਾਂਦੀਆਂ। ਮਸੇਰ ਭੈਣਾਂ ਨਾਲੋਂ ਅਸੀਂ ਸਹੇਲੀਆਂ ਜ਼ਿਆਦਾ ਸਾਂ। ਪਰ ਵਕਤ ਕਿੰਨਾ ਕੁਝ ਬਦਲ ਦਿੰਦਾ ਹੈ। ਸਾਡੇ ਪਰਿਵਾਰ ਨੇ ਅੰਬਾਲਾ ਛੱਡ ਦਿੱਤਾ ਸੀ। ਦੋਹਾਂ ਪਰਿਵਾਰਾਂ ਵਿੱਚ ਕਿੰਨੀਆਂ ਤਬਦੀਲੀਆਂ ਆ ਗਈਆਂ ਸਨ। ਨੌਕਰੀ ਨੇ, ਵਿਆਹ ਨੇ ਕਿਸੇ ਨੂੰ ਇੱਕ ਸ਼ਹਿਰ ਜਾ ਪਟਕਿਆ ਸੀ, ਦੂਜੇ ਨੂੰ ਕਿਸੇ ਸ਼ਹਿਰ। ਫਾਸਲੇ, ਪਰਿਵਾਰਕ ਤੇ ਆਰਥਿਕ ਝਮੇਲੇ, ਰੁਝੇਵੇਂ ਤੇ ਬਦਲਦੇ ਹਾਲਾਤ ਨਾਲ ਛੋਟੇ ਸ਼ਹਿਰਾਂ ਦੀਆਂ ਪਾਈਆਂ ਸਾਂਝਾਂ, ਖੂਨ ਦੇ ਰਿਸ਼ਤੇ ਸਭ ਦਿਲੋਂ ਦਿਮਾਗੋਂ ਧੁੰਦਲੇ ਹੋ ਗਏ ਸਨ। ਨਵੇਂ ਸੰਬੰਧਾਂ ਨੇ ਉਹਨਾਂ ਦੀ ਥਾਂ ਲੈ ਲਈ ਸੀ। ਮੈਂ ਵਿਆਹ ਤੋਂ ਬਾਅਦ ਦਿੱਲੀ ਆ ਗਈ ਸਾਂ। ਕਿਰਨ ਵਿਆਹ ਤੋਂ ਬਾਅਦ ਕਿਸੇ ਹੋਰ ਸ਼ਹਿਰ ਜਾ ਕੇ ਫਿਰ ਅੰਬਾਲੇ ਆ ਗਈ ਸੀ। ਪਿਛਲੇ ਮਹੀਨੇ ਇੱਕ ਸ਼ਾਦੀ 'ਤੇ ਕਿਰਨਾ ਨਾਲ ਮੁਲਾਕਾਤ ਹੋ ਗਈ। ਅਗਲੇ ਦਿਨ ਐਤਵਾਰ ਸੀ। ਉਹਨੂੰ ਮੈਂ ਆਪਣੇ ਘਰ ਲੈ ਆਈ। ਅੰਬਾਲੇ ਦੀਆਂ ਕਿੰਨੀਆਂ ਹੀ ਗੱਲਾਂ ਉਹਨੂੰ ਯਾਦ ਸਨ। ਸਕੂਲ ਦੀਆਂ ਖੇਡਾਂ ਦੀਆਂ। ਉਹ ਸਾਡੇ ਸਾਂਝੇ ਬਿਤਾਏ ਬਚਪਨ ਦੀਆਂ ਕਿੰਨੀਆਂ ਹੀ ਗੱਲਾਂ ਮੇਰੇ ਬੱਚਿਆਂ ਨੂੰ ਦੱਸ-ਦੱਸ ਹਸਾਂਦੀ ਰਹੀ। ਤੁਹਾਡੀ ਮਾਂ ਹਿਸਾਬ ਵਿੱਚ ਬੜੀ ਕਮਜ਼ੋਰ ਸੀ ਤੇ ਹੁਣ ਕਿਹੜੀ ਹੁਸ਼ਿਆਰ ਹੈ। ਮੇਰੇ ਪਤੀ ਨੇ ਮੇਰੇ ਬਾਰੇ ਆਪਣੀ ਰਾਏ ਦੱਸਣ ਵਿੱਚ ਦੇਰ ਨਹੀਂ ਲਾਈ। ਮੰਮੀ ਨੂੰ ਘਰ ਦਾ ਖਰਚਾ ਚਲਾਉਣਾ ਨਹੀਂ ਆਉਂਦਾ। ਕੋਲੇ ਝੱਟ ਹੀ ਮੇਰਾ ਬੇਟਾ ਬੋਲ ਪਿਆ, ਤੁਹਾਡੀ ਮਾਂ ਨਿਬੰਧ ਵਧੀਆ ਲਿਖ ਲੈਂਦੀ ਸੀ। ਕਿਰਨ ਬੋਲੀ। ਮੇਰੇ ਬੇਟੇ ਨੇ ਮੇਰੇ ਵੱਲ ਇੰਜ ਤੱਕਿਆ ਜਿਵੇਂ ਉਹਨੂੰ ਆਪਣੀ ਆਂਟੀ ਦੀ ਗੱਲ 'ਤੇ ਇਤਬਾਰ ਨਾ ਆਇਆ ਹੋਵੇ। ਕਿੱਕਲੀ ਪਾਉਂਦਿਆਂ ਤੁਹਾਡੀ ਮਾਂ ਨੂੰ ਚੱਕਰ ਆ ਜਾਂਦੇ ਸਨ। ਕਿਰਨ ਮੇਰੇ ਬੇਟੇ ਨੂੰ ਬਾਹਾਂ ਤੋਂ ਫੜ ਕੇ ਕਿੱਕਲੀ ਪਾਉਣਾ ਸਿਖਾਉਣ ਲੱਗ ਪਈ। ਬੱਚੇ ਆਂਟੀ ਨਾਲ ਬੜੀ ਰਾਤ ਤੱਕ ਪਤਾ ਨਹੀਂ ਕਿੰਨੀਆਂ ਗੱਲਾਂ ਕਰਦੇ ਰਹੇ। ਮੈਨੂੰ ਤਾਂ ਸਾਰੇ ਦਿਨ ਦੀ ਬਹੁਤ ਥਕਾਵਟ ਸੀ, ਮੈਂ ਸੌਂ ਗਈ। ਮੈਂ ਸੋਚਿਆ ਸੀ ਕਿ ਅਗਲੇ ਦਿਨ ਉਹਦੇ ਨਾਲ ਆਰਾਮ ਨਾਲ ਬੈਠ ਕੇ ਗੱਲਾਂ ਕਰਾਂਗੀ, ਦੁੱਖ-ਸੁੱਖ ਸਾਂਝਾ ਕਰਾਂਗੀ, ਪਰ ਮੌਕਾ ਹੀ ਨਹੀਂ ਮਿਲਿਆ। ਉਹਦੇ ਵਿਆਹ ਦੇ ਟੁੱਟਣ ਦੇ ਕਾਰਨ ਉਹਨੂੰ ਜਾਣਨ ਦੀ ਉਤਸੁਕਤਾ ਮੇਰੇ ਅੰਦਰ ਹੀ ਦੱਬੀ ਰਹਿ ਗਈ। ਕਿਰਨ ਨੇ ਐਤਕੀਂ ਮੇਰੇ ਕੋਲ ਵਾਅਦਾ ਲੈ ਲਿਆ ਸੀ ਕਿ ਉਹਦੇ ਕੋਲ ਅੰਬਾਲੇ ਮੈਂ ਜ਼ਰੂਰ ਆਵਾਂ। ਐਤਕੀਂ ਵੀਕਐਂਡ ਲੰਬਾ ਸੀ। ਐਤ ਅਤੇ ਸੋਮ ਮੰਗਲ ਦੀਆਂ ਛੁੱਟੀਆਂ ਵੀ ਮਿਲ ਗਈਆਂ ਸਨ। ਸੋ ਮੈਂ ਅੰਬਾਲੇ ਜਾਣ ਲਈ ਤਿਆਰ ਹੋ ਗਈ। ਸੁਖਜੀਤ ਭਰਾ ਜੀ ਦੀ ਦੁਕਾਨ 'ਤੇ ਫੋਨ ਕਰ ਦਿੱਤਾ। ਸਟੇਸ਼ਨ 'ਤੇ ਅੱਗੋਂ ਕਿਰਨ ਤੇ ਸੁਖਜੀਤ ਭਰਾ ਜੀ ਲੈਣ ਆਏ ਹੋਏ। ਸੁਖਜੀਤ ਭਰਾ ਜੀ ਨੂੰ ਮੈਂ ਬਹੁਤ ਸਾਲਾਂ ਬਾਅਦ ਦੇਖ ਰਹੀ ਸਾਂ।
ਦਾੜ੍ਹੀ ਚਾਹੇ ਸਾਰੀ ਚਿੱਟੀ ਸੀ, ਪਰ ਚਿਹਰੇ 'ਤੇ ਹਾਲੇ ਵੀ ਉਹੀ ਦਬਦਬਾ, ਉਹੀ ਚਮਕ ਸੀ। ਉਹਨਾਂ ਮੈਨੂੰ ਘੁੱਟ ਕੇ ਪਿਆਰ ਕੀਤਾ। ਸਾਡੀ ਭੈਣ ਨੂੰ ਸਾਡੀ ਯਾਦ ਤਾਂ ਆਈ। ਭਰਜਾਈ ਨੇ ਖਾਣਾ ਵਧੀਆ ਬਣਾਇਆ ਹੋਇਆ ਸੀ। ਭਰਾ ਜੀ ਦਾ ਘਰ ਕਿੰਨਾ ਵੱਡਾ ਸੀ। ਕਿੰਨੇ ਸਾਰੇ ਕਮਰੇ, ਖੁੱਲ੍ਹਾ ਵਿਹੜਾ, ਬਰਾਂਡਾ, ਡਿਉਢੀ। ਮੈਂ ਤਾਂ ਉਹਨਾਂ ਦਾ ਘਰ ਦੇਖ ਕੇ ਹੀ ਹੈਰਾਨ ਰਹਿ ਗਈ। ਕਿਰਨ ਨੇ ਮੈਨੂੰ ਆਪਣਾ ਕਮਰਾ, ਆਪਣੀ ਰਸੋਈ ਤੇ ਬਾਥਰੂਮ ਆਦਿ ਵਿਖਾਏ, ਜੋ ਨਵੇਂ ਹੀ ਬਣੇ ਲੱਗਦੇ ਸਨ। ਕਿਰਨ ਦੇ ਕਮਰੇ ਦਾ ਵਿਚਲਾ ਦਰਵਾਜ਼ਾ ਅੰਦਰਲੇ ਵਿਹੜੇ ਵਿੱਚ ਖੁੱਲ੍ਹਦਾ ਸੀ ਅਤੇ ਇੱਕ ਦਰਵਾਜ਼ਾ ਬਾਹਰਲੇ ਬਰਾਂਡੇ ਵਿੱਚ। ਭਰਾ ਜੀ ਦਾ ਲੜਕਾ ਡਾਕਟਰ ਸੀ। ਉਹ ਭੁਵਨੇਸ਼ਵਰ ਨੌਕਰੀ ਕਰਦਾ ਸੀ ਤੇ ਦੋਵੇਂ ਬੇਟੀਆਂ ਚੰਡੀਗੜ੍ਹ ਵਿਆਹੀਆਂ ਹੋਈਆਂ ਸਨ। ਦੇਰ ਰਾਤ ਤੱਕ ਵਿਹੜੇ ਵਿੱਚ ਬੈਠੇ ਅਸੀਂ ਪੁਰਾਣੀਆਂ ਗੱਲਾਂ ਯਾਦ ਕਰਦੇ ਰਹੇ। ਉਹ ਮੇਰੇ ਪਰਿਵਾਰ ਬਾਰੇ ਪੁੱਛਦੇ ਰਹੇ ਤੇ ਮੈਂ ਉਹਨਾਂ ਦੇ ਬੱਚਿਆਂ ਬਾਰੇ, ਕਲਕੱਤੇ ਵਾਲੇ ਭਰਾ ਜੀ ਬਾਰੇ ਪੁੱਛਦੀ ਰਹੀ। ਜਦੋਂ ਮੈਂ ਉਂਘਣ ਲੱਗ ਪਈ ਤਾਂ ਭਰਾ ਜੀ ਤੇ ਭਰਜਾਈ ਜੀ ਉੱਠ ਕੇ ਸੌਣ ਲਈ ਚੱਲ ਪਏ। ਮੇਰਾ ਦਿਲ ਸੀ ਕਿ ਮੈਂ ਵਿਹੜੇ ਵਿੱਚ ਖੁੱਲ੍ਹੀ ਹਵਾ ਦਾ ਆਨੰਦ ਮਾਣਾਂ, ਤਾਰਿਆਂ ਦੀ ਲੋਅ ਵਿੱਚ ਸੌਂਵਾਂ। ਦਿੱਲੀ ਵਿੱਚ ਤਾਂ ਫਲੈਟ ਦੇ ਅੰਦਰ ਹੀ ਦਮ ਘੁੱਟਦਾ ਰਹਿੰਦਾ ਹੈ। ਇੱਥੇ ਬਾਹਰ ਅੱਜ-ਕੱਲ੍ਹ ਕੋਈ ਨਹੀਂ ਸੌਂਦਾ। ਭਰਾ ਜੀ ਬੋਲੇ, ਕਿਉਂ? ਇਹੀ ਅੱਜ-ਕੱਲ੍ਹ ਦੇ ਹਾਲਾਤ ਕਰਕੇ। ਇਹ ਤਾਂ ਬੜਾ ਦੁੱਖ ਦੀ ਗੱਲ ਹੈ। ਇੰਨੇ ਵਧੀਆ ਖੁੱਲ੍ਹੇ ਵਿਹੜੇ ਵਿੱਚ ਅਸੀਂ ਕੁਦਰਤ ਦੀ ਦਾਤ ਨੂੰ ਮਾਣ ਨਹੀਂ ਸਕਦੇ। ਅਸੀਂ ਕਿੰਨਾ ਸਿਮਟ ਗਏ ਹਾਂ, ਦਬਕੇ ਪਏ ਹਾਂ, ਆਪ ਸਹਿਮੇ ਹੋਏ ਤੇ ਮਜਬੂਰ ਹਾਂ। ਰਾਤੀਂ ਬਾਹਰ ਸੜਕ 'ਤੇ ਨਹੀਂ ਜਾ ਸਕਦੇ। ਰਾਤ ਵੇਲੇ ਜ਼ਰਾ ਜਿੰਨਾ ਖੜਕਾ ਜਾਂ ਸ਼ੋਰ ਦਿਲ ਦੀ ਧੜਕਣ ਤੇਜ਼ ਕਰ ਦਿੰਦਾ ਹੈ। ਡਰ ਹਮੇਸ਼ਾ ਸਾਡੀ ਪਿੱਠ ਪਿੱਛੇ ਸੱਜੇ-ਖੱਬੇ ਦੁਬਕਿਆ ਪਿਆ ਹੈ। ਪਤਾ ਨਹੀਂ ਕਿਹੜੇ ਪਾਸਿਓਂ ਸਾਹਮਣੇ ਆ ਖਲੋਵੇ ਤੇ ਆ ਲਲਕਾਰੇ। ਹੋ ਸਕਦਾ ਸਾਹਮਣੇ ਨਾ ਆਵੇ, ਉਂਝ ਹੀ ਢਹਿ-ਢੇਰੀ ਕਰ ਦੇਵੇ। ਭਰਾ ਜੀ ਦੀ ਗੱਲ ਮੰਨ ਕੇ ਮੈਂ ਅੰਦਰ ਹੀ ਸੌਂ ਗਈ। ਦੂਜੇ ਦਿਨ ਨਾਸ਼ਤੇ ਤੋਂ ਬਾਅਦ ਕਿਰਨ ਨੇ ਕਿਸੇ ਕੰਮ ਥੋੜ੍ਹੀ ਦੇਰ ਲਈ ਜ਼ਰੂਰੀ ਜਾਣਾ ਸੀ ਤੇ ਭਰਾ ਜੀ ਨੇ ਦੁਕਾਨ 'ਤੇ। ਉਹ ਦੋਵੇਂ ਚਲੇ ਗਏ ਤਾਂ ਮੈਂ ਭਰਜਾਈ ਜੀ ਕੋਲ ਬੈਠ ਗਈ। ਉਹ ਬੱਚਿਆਂ ਦੇ ਵਿਆਹਾਂ ਦੀਆਂ ਐਲਬਮਾਂ ਕੱਢ ਲਿਆਏ। ਉਹਨਾਂ ਕੋਲ ਬੱਚਿਆਂ ਬਾਰੇ ਗੱਲਾਂ ਦਾ ਨਾ ਮੁੱਕਣ ਵਾਲਾ ਖ਼ਜ਼ਾਨਾ ਸੀ। ਉਹ ਆਪਣੇ ਪੋਤੇ-ਪੋਤਰੀਆਂ ਤੇ ਦੋਹਤਿਆਂ ਦੀਆਂ ਗੱਲਾਂ ਕਰਦੇ ਨਹੀਂ ਸਨ ਥੱਕਦੇ। ਤੁਸੀਂ ਕਦੇ ਗਏ ਹੋ ਭੁਵਨੇਸ਼ਵਰ ਬੇਟੇ ਕੋਲ? ਮੈਂ ਪੁੱਛਿਆ। ਹਾਂ, ਇੱਕ ਵਾਰ ਹੋ ਆਈ ਸਾਂ। ਸ਼ਹਿਰ ਤਾਂ ਬਹੁਤ ਵਧੀਆ ਏ, ਪਰ ਮੈਂ ਸ਼ਹਿਰ ਨੂੰ ਚੱਟਣਾ ਏ। ਉਹਨਾਂ ਦੀ ਆਵਾਜ਼ ਵਿੱਚ ਤਲਖ਼ੀ ਸੀ। ਨੂੰਹ ਕਿਹੋ ਜਿਹੀ ਹੈ? ਭਲੀ ਚਲਾਈ ਆ ਨੂੰਹ ਦੀ। ਸ਼ੁਰੂ ਵਿੱਚ ਤਾਂ ਬੜੀ ਚੰਗੀ ਸੀ, ਪਰ ਜਦੋਂ ਦੀ ਉਹਨਾਂ ਨੂੰ ਭੁਵਨੇਸ਼ਵਰ ਦੀ ਹਵਾ ਲੱਗੀ ਹੈ, ਬੱਸ ਕੁਝ ਨਾ ਪੁੱਛੋ। ਇੱਥੇ ਆ ਕੇ ਇੱਕ ਦੋ ਦਿਨ ਰਹਿ ਕੇ ਪੇਕੇ ਨੱਠਣ ਦੀ ਕਰੇਗੀ। ਮੇਰੀ ਤਾਂ ਕਿਸਮਤ ਵਿੱਚ ਹੀ ਹੁਣ ਇਕੱਲੀ ਲਿਖੀ ਹੈ। ਸਾਰਾ ਦਿਨ ਕਰੋ ਵੀ ਕੀ, ਸਿਹਤ ਵੀ ਤਾਂ ਸਾਥ ਨਹੀਂ ਦਿੰਦੀ, ਅੱਖਾਂ ਵੀ ਤਾਂ ਕਮਜ਼ੋਰ ਨੇ। ਪੜ੍ਹੋ ਵੀ ਕਿੰਨਾ, ਫਿਰ ਮਨ ਵੀ ਤਾਂ ਨਹੀਂ ਟਿਕਦਾ ਪੜ੍ਹਨ ਵਿੱਚ।
ਕਿਰਨ ਤਾਂ ਸਕੂਲ ਤੋਂ ਦੁਪਹਿਰੀਂ ਆ ਜਾਂਦੀ ਹੋਵੇਗੀ। ਕਿਰਨ? ਹੂੰ, ਕਿਰਨ ਨੂੰ ਮੇਰੇ ਨਾਲ ਕੀ? ਮੈਂ ਮਰਾਂ ਜਾਂ ਜੀਵਾਂ, ਉਹ ਤਾਂ ਆਪਣੇ ਕਮਰੇ ਤੋਂ ਬਾਹਰ ਨਹੀਂ ਨਿਕਲਦੀ। ਕੀ ਨਹੀਂ ਕੀਤਾ ਇਹਦੇ ਲਈ, ਫੇਰ ਵੀ ਖੱਟੀ ਬਦਨਾਮੀ। ਬੁਰੀ ਤਾਂ ਮੈਂ ਹੀ ਹਾਂ। ਉਹ ਕਲਕੱਤੇ ਵਾਲੀ ਭਰਜਾਈ ਹੀ ਚੰਗੀ ਹੈ ਇਹਦੀਆਂ ਨਜ਼ਰਾਂ ਵਿੱਚ। ਭਰਜਾਈ ਨੂੰ ਕਿਰਨ ਨਾਲ ਬਹੁਤ ਸ਼ਿਕਾਇਤਾਂ ਸਨ। ਭਰਜਾਈ ਦੇ ਅੰਦਰ ਜਿਵੇਂ ਲਾਵਾ ਭਰਿਆ ਪਿਆ ਸੀ, ਬਾਹਰ ਨਿਕਲਣ ਲਈ ਮੌਕੇ ਦੀ ਉਡੀਕ ਵਿੱਚ ਰਹਿੰਦਾ ਸੀ। ਮੇਰੀ ਖਰਾਬ ਸਿਹਤ ਦਾ ਕਾਰਨ ਤਾਂ ਇਹੀ ਹੈ। ਭਰਜਾਈ ਜੀ, ਕੀ ਗੱਲ, ਕੀ ਬਿਮਾਰੀ ਹੈ? ਆਪਣੇ ਲਹਿਜੇ ਵਿੱਚ ਜਿੰਨੀ ਨਰਮੀ ਅਤੇ ਹਮਦਰਦੀ ਭਰ ਸਕੀ ਭਰੀ। ਕਿਹੜੀ ਬਿਮਾਰੀ ਨਹੀਂ ਮੈਨੂੰ? ਔਤਰੀਆਂ ਸਾਰੀਆਂ ਹੀ ਬਿਮਾਰੀਆਂ ਨੇ ਆ ਘੇਰਿਆ ਹੈ। ਇਲਾਜ ਕਿੱਥੋਂ ਕਰਵਾਉਂਦੇ ਹੋ? ਇਲਾਜ ਦੀ ਤਾਂ ਕੁਝ ਨਾ ਪੁੱਛ। ਅੰਬਾਲੇ ਦਾ ਕੋਈ ਡਾਕਟਰ ਨਹੀਂ ਛੱਡਿਆ, ਫਿਰ ਚੰਡੀਗੜ੍ਹ ਜਾ ਕੇ ਵੀ ਸਾਰਾ ਚੈੱਕਅਪ ਕਰਵਾਇਆ, ਪਰ ਮਰਜ਼ ਤਾਂ ਕਿਸੇ ਡਾਕਟਰ ਨੂੰ ਸਮਝ ਨਹੀਂ ਪੈਂਦੀ। ਤੇਰੇ ਭਰਾ ਨੂੰ ਵੀ ਮੇਰੀ ਰੱਤੀ ਭਰ ਪਰਵਾਹ ਨਹੀਂ। ਉਹਨਾਂ ਨੂੰ ਕੀ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਧੀਆਂ ਤਾਂ ਆਪਣੇ ਘਰ ਜਾਣਾ ਹੀ ਹੋਇਆ ਤੇ ਪੁੱਤਰ ਜਾ ਬੈਠਾ ਇੰਨੀ ਦੂਰ, ਉਹ ਵੀ ਆਪਣੀ ਬੀਵੀ ਦਾ ਗੁਲਾਮ ਬਣ ਗਿਆ। ਭਰਜਾਈ ਨੇ ਵੱਡਾ ਸਾਰਾ ਹੌਂਕਾ ਭਰਿਆ। ਮੈਂ ਬੇਚੈਨ ਹੋ ਗਈ ਸਾਂ। ਵਾਤਾਵਰਨ ਬੜਾ ਭਾਰੀ ਹੋ ਗਿਆ ਸੀ। ਸਾਹ ਲੈਣਾ ਔਖਾ ਹੋ ਰਿਹਾ ਸੀ। ਭਰਜਾਈ ਸ਼ਾਇਦ ਇਕੱਲ ਕਰਕੇ ਬਹੁਤ ਦੁਖੀ ਹੈ ਜਾਂ ਸ਼ਾਇਦ ਜ਼ਿੰਦਗੀ ਪ੍ਰਤੀ ਰੁੱਖ ਹੀ ਨਾਂਹ ਪੱਖੀ ਹੋ ਗਿਆ ਹੈ। ਇਹਨੂੰ ਹਰ ਬੰਦਾ ਆਪਣੇ ਵਿਰੁੱਧ ਲੱਗਦਾ ਹੈ। ਮੈਂ ਕਿਹਾ, ਤੁਸੀਂ ਤੇ ਕਿਰਨ ਮਿਲ ਕੇ ਚੰਗਾ ਵਕਤ ਬਿਤਾ ਸਕਦੀਆਂ ਹੋ, ਪਰ ਗ੍ਰਹਿਸਤੀ ਵਿੱਚ ਛੋਟੀਆਂ-ਮੋਟੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਹਨ। ਪਰ ਦਿਲ ਵਿੱਚ ਗੰਢਾਂ ਨਹੀਂ ਬੰਨ੍ਹ ਲਈਦੀਆਂ। ਦੋਵੇਂ ਸ਼ਾਮੀਂ ਇਕੱਠੀਆਂ ਬੈਠਿਆ ਕਰੋ, ਇਕੱਠੇ ਚਾਹ ਪੀਆ ਕਰੋ, ਮਾਰਕੀਟ ਜਾਇਆ ਕਰੋ। ਪਰ ਉਹ ਤਾਂ ਆਪਣੇ ਕਮਰੇ ਦਾ ਅੰਦਰਲਾ ਦਰਵਾਜ਼ਾ ਅਕਸਰ ਬੰਦ ਹੀ ਰੱਖਦੀ ਹੈ। ਤੇ ਭਰਜਾਈ ਜੀ ਫੁੱਟ-ਫੁੱਟ ਕੇ ਰੋਣ ਲੱਗ ਪਏ। ਤਦੇ ਭਰਾ ਜੀ ਆ ਗਏ। ਮੈਂ ਸੁੱਖ ਦਾ ਸਾਹ ਲਿਆ। ਲੱਗਦਾ ਸੀ ਕਿ ਉਹ ਸਾਡੇ ਚਿਹਰੇ ਤੋਂ ਸਭ ਭਾਂਪ ਗਏ ਹਨ ਕਿ ਸਾਡੀਆਂ ਗੱਲਾਂ ਦਾ ਵਿਸ਼ਾ ਕੀ ਸੀ। ਭਰਜਾਈ ਰਸੋਈ ਵਿੱਚ ਲੰਚ ਤਿਆਰ ਕਰਨ ਚਲੀ ਗਈ ਤਾਂ ਮੈਂ ਭਰਾ ਜੀ ਨਾਲ ਗੱਲ ਕਰਨ ਲੱਗ ਪਈ। ਤੁਸੀਂ ਭਰਾ ਜੀ, ਤੁਸੀਂ ਕਦੀ ਦਿੱਲੀ ਨਹੀਂ ਆਉਂਦੇ? ਬਹੁਤ ਘੱਟ, ਬਹੁਤ ਮਜਬੂਰੀ ਵਿੱਚ। ਦੁਕਾਨ ਤੋਂ ਨਿਕਲਣਾ ਕਿੰਨਾ ਔਖਾ ਹੈ। ਸਾਨੂੰ ਨਹੀਂ ਕਦੇ ਮਿਲੇ। ਮੇਰੀ ਆਵਾਜ਼ ਵਿੱਚ ਗਿਲਾ ਸੀ। ਕੀ ਮਿਲੀਏ? ਉਹਨਾਂ ਦੀ ਆਵਾਜ਼ ਵਿੱਚ ਉਦਾਸੀ ਸੀ। ਭਰਾ ਜੀ ਤਾਂ ਬਹੁਤ ਬੋਲਦੇ ਹੁੰਦੇ ਸਨ, ਖੂਬ ਹਸਾਉਂਦੇ ਹੁੰਦੇ ਸਨ। ਮੈਂ ਤੇ ਕਿਰਨ ਨੂੰ ਕਿੰਨਾ ਡਾਂਟਦੇ ਸਨ, ਆਪਣੇ ਵੱਡੇ ਹੋਣ ਦਾ ਪੂਰਾ ਅਹਿਸਾਸ ਦਿਵਾਉਂਦੇ ਸਨ। ਸਾਨੂੰ ਪਤਾ ਹੁੰਦਾ ਸੀ ਕਿ ਉਹਨਾਂ ਦਾ ਗੁੱਸਾ ਨਕਲੀ ਹੁੰਦਾ ਸੀ। ਅਸੀਂ ਝੱਟ ਹੀ ਉਹਨਾਂ ਨੂੰ ਮਨਾ ਲੈਂਦੀਆਂ ਸਾਂ ਤੇ ਫਿਰ ਉਹ ਸਾਨੂੰ ਖੁਸ਼ ਕਰਨ ਲਈ ਪਿਕਚਰ ਵਿਖਾਉਣ ਲੈ ਜਾਂਦੇ ਹੁੰਦੇ ਸੀ। ਮੇਰੀ ਮਾਂ ਤੇ ਮਾਸੀ ਕਹਿੰਦੇ ਹੀ ਰਹਿੰਦੇ, ਤੂੰ ਇਹਨਾਂ ਕੁੜੀਆਂ ਨੂੰ ਸਿਰੇ ਚੜ੍ਹਾ ਰਿਹਾ, ਵਿਗਾੜ ਰਹੇ ਹੋ। ਅਸੀਂ ਹੱਸਦੀਆਂ ਰਹਿੰਦੀਆਂ। ਉਹ ਦਿਨ ਹੀ ਹੱਸਣ ਦੇ ਸਨ। ਜਵਾਨੀ ਵਿੱਚ ਤਾਂ ਹਰ ਗੱਲ 'ਤੇ ਹਾਸਾ ਡੁੱਲ੍ਹ-ਡੁੱਲ੍ਹ ਪੈਂਦਾ।
ਉਹ ਛੋਟੇ-ਛੋਟੇ ਹਾਸੇ ਪਤਾ ਨਹੀਂ ਕਿੱਥੇ ਅਲੋਪ ਹੋ ਗਏ ਹਨ। ਭਰਾ ਜੀ ਹੱਸਣ ਲੱਗ ਪਏ। ਮੈਂ ਉਹਨਾਂ ਦੇ ਚਿਹਰੇ ਨੂੰ ਪੜ੍ਹਨ ਦੇ ਯਤਨ ਕਰਨ ਲੱਗ ਪਈ, ਪਰ ਕੁਝ ਸਮਝ ਨਹੀਂ ਕਿ ਉਹ ਨਕਲੀ ਹਾਸਾ ਸੀ ਜਾਂ। ਤਦੇ ਕਿਰਨ ਆ ਗਈ। ਰਾਤ ਨੂੰ ਜਦੋਂ ਸਭ ਸੌਣ ਚਲੇ ਗਏ ਤਾਂ ਮੈਂ ਤੇ ਕਿਰਨ ਇਕੱਲੇ ਹੀ ਰਹਿ ਗਏ ਉਹਦੇ ਕਮਰੇ ਵਿੱਚ। ਹੁਣ ਹੀ ਮੌਕਾ ਸੀ ਉਹਦੇ ਨਾਲ ਖੁੱਲ੍ਹ ਕੇ ਗੱਲਾਂ ਕਰਨ ਦਾ। ਮੇਰੇ ਅੰਦਰ ਜੋ ਉਤਸੁਕਤਾ ਦੱਬੀ ਪਈ ਸੀ ਜਾਣਨ ਦੀ, ਉਹਨੇ ਫੇਰ ਸਿਰ ਚੁੱਕ ਲਿਆ ਕਿ ਉਹਦਾ ਵਿਆਹ ਸਫਲ ਕਿਉਂ ਨਹੀਂ ਹੋਇਆ। ਪਰ ਇੰਜ ਸਿੱਧਾ ਹੀ ਇਹ ਪ੍ਰਸ਼ਨ ਪੁੱਛਣਾ ਕਿੰਨਾ ਬੇਹੂਦਾ ਸੀ। ਤੂੰ ਸਾਰਾ ਦਿਨ ਕੀ ਕਰਦੀ ਰਹਿੰਦੀ ਹੈਂ? ਦੁਪਹਿਰ ਨੂੰ ਸਕੂਲ ਤੋਂ ਆਉਂਦੀ ਹਾਂ, ਫੇਰ ਕੁਝ ਦੇਰ ਸੌਂ ਜਾਂਦੀ ਹਾਂ। ਸ਼ਾਮ ਨੂੰ ਉੱਠ ਕੇ ਚਾਹ ਬਣਾਉਂਦੀ ਹਾਂ ਤੇ ਫੇਰ ਟੀਵੀ ਲਗਾ ਲਿਆ, ਕਦੀ ਕੁਝ ਪੜ੍ਹ ਲਿਆ, ਰਾਤੀਂ ਫੇਰ ਆਪਣੇ ਲਈ ਰੋਟੀ ਬਣਾ ਲਈ। ਤੁਸੀਂ ਤਿੰਨ ਬੰਦੇ ਹੋ ਘਰ ਵਿੱਚ, ਫੇਰ ਤੂੰ ਅੱਡ ਰੋਟੀ ਕਿਉਂ ਬਣਾਉਂਦੀ ਹੈਂ? ਬੰਦੇ ਚਾਹੇ ਕਿੰਨੇ ਹੋਈਏ, ਜੇ ਦਿਲਾਂ ਦਾ ਮੇਲ ਨਹੀਂ ਤਾਂ। ਉਸ ਇੱਕ ਠੰਡੀ ਆਹ ਭਰੀ। ਮੈਂ ਚਾਹੇ ਬਿਮਾਰ ਪਈ ਹੋਵਾਂ, ਕੋਈ ਚਾਹ ਪੁੱਛਣ ਵਾਲਾ ਨਹੀਂ। ਜੇ ਭਰਾ ਜੀ ਇੱਧਰ ਆਉਣ ਤਾਂ ਭਰਜਾਈ ਨੂੰ ਬੁਰਾ ਲੱਗ ਜਾਂਦਾ ਹੈ। ਮੈਂ ਤਾਂ ਭਰਾ ਜੀ ਨੂੰ ਬਹੁਤ ਵਾਰ ਕਹਿੰਦੀ ਹਾਂ, ਤੁਸੀਂ ਇੱਧਰ ਨਾ ਆਇਆ ਕਰੋ। ਤੁਸੀਂ ਨਨਾਣ ਭਰਜਾਈ ਇਕੱਠੀਆਂ ਕਿਉਂ ਨਹੀਂ ਬੈਠਦੀਆਂ? ਤੂੰ ਤਾਂ ਕਮਾਲ ਕਰਦੀ ਹੈਂ। ਉਹ ਮੇਰੀ ਸੂਰਤ ਵੇਖ ਕੇ ਰਾਜ਼ੀ ਨਹੀਂ। ਬਸ ਜਦੋਂ ਭਤੀਜਾ ਭਤੀਜੀਆਂ ਆਉਂਦੀਆਂ ਹਨ ਤਾਂ ਸਾਰਾ ਟੱਬਰ ਜੁੜ ਬੈਠਦਾ ਹੈ। ਕਿੰਨੀ ਰੌਣਕ ਹੁੰਦੀ ਹੈ, ਇਹ ਵਿਹੜਾ ਖੁਸ਼ੀਆਂ ਨਾਲ ਭਰ ਜਾਂਦਾ ਹੈ। ਉਹਨਾਂ ਦੇ ਬੱਚਿਆਂ ਦੀਆਂ ਕਿਲਕਾਰੀਆਂ, ਸ਼ਰਾਰਤਾਂ, ਤੋਤਲੀਆਂ ਗੱਲਾਂ, ਬਸ ਮਜ਼ਾ ਹੀ ਆ ਜਾਂਦਾ ਏ। ਮੇਰਾ ਭਤੀਜਾ ਭਤੀਜੀਆਂ, ਉਹਨਾਂ ਦੇ ਬੱਚੇ ਮੈਨੂੰ ਬਹੁਤ ਪਿਆਰ ਕਰਦੇ ਨੇ, ਮੈਨੂੰ ਬਹੁਤ ਮੰਨਦੇ ਨੇ। ਬਸ ਇਹ ਭਰਜਾਈ, ਇਹਨੂੰ ਪਤਾ ਨਹੀਂ ਮੇਰੇ ਨਾਲ ਕੀ ਵੈਰ ਏ। ਹੁਣ ਮੈਂ ਕਿੱਥੇ ਜਾਵਾਂ? ਮੇਰੀ ਨੌਕਰੀ ਇੱਥੇ ਹੈ, ਇੰਨਾ ਵੱਡਾ ਮਕਾਨ ਹੁੰਦੇ ਹੋਏ ਮੈਂ ਕਿਤੇ ਹੋਰ ਕਿਰਾਏ 'ਤੇ ਜਗ੍ਹਾ ਲਵਾਂ। ਫੇਰ ਬਿਲਕੁਲ ਇਕੱਲੇ ਰਹਿਣਾ, ਉਹ ਵੀ ਔਰਤ ਲਈ ਕਿਹੜਾ ਸੇਫ ਹੈ? ਗਰਮੀ ਦੀਆਂ ਛੁੱਟੀਆਂ ਵਿੱਚ ਮੈਂ ਛੋਟੇ ਭਰਾ ਜੀ ਕੋਲ ਕਲਕੱਤੇ ਚਲੀ ਜਾਂਦੀ ਹਾਂ। ਦੁਸ਼ਹਿਰੇ ਦੀਆਂ ਛੁੱਟੀਆਂ ਵਿੱਚ ਤਾਇਆ ਜੀ ਕੋਲ। ਤੇਰਾ ਇੱਥੇ ਕੋਈ ਸੋਸ਼ਲ ਸਰਕਲ ਨਹੀਂ? ਬਸ ਸਕੂਲ ਤੱਕ ਹੀ ਸੀਮਿਤ ਹੈ। ਤੂੰ ਆਪਣੇ ਕੁਲੀਗਜ਼ ਦੇ ਘਰ ਨਹੀਂ ਜਾਂਦੀ? ਉਹ ਨਹੀਂ ਆਉਂਦੀਆਂ? ਉਹਨਾਂ ਸਭ ਦੇ ਘਰ ਵਾਲੇ ਨੇ, ਬੱਚੇ ਨੇ, ਉਹ ਰੁੱਝੀਆਂ ਨੇ ਆਪਣੇ ਘਰਾਂ ਵਿੱਚ, ਆਪਣੀ ਜ਼ਿੰਦਗੀ ਵਿੱਚ। ਮੇਰੀ ਇਕੱਲੀ ਜਾਨ। ਜੋ ਮੈਂ ਉਹਨਾਂ ਦੇ ਘਰ ਵਿੱਚ ਜ਼ਿਆਦਾ ਜਾਵਾਂ ਤਾਂ ਉਹਨਾਂ ਨੂੰ ਖ਼ਤਰਾ ਲੱਗਦਾ ਹੈ। ਤੇ ਉਹ ਨਿੰਮਾ-ਨਿੰਮਾ ਸ਼ਰਮਾਕਲ ਹਾਸਾ ਹੱਸੀ। ਇੰਜ ਹੱਸਦੇ ਹੋਏ ਮੈਨੂੰ ਯਾਦ ਨਹੀਂ ਮੈਂ ਉਹਨੂੰ ਕਦੀ ਤੱਕਿਆ ਹੋਵੇ। ਉਹਦੇ ਦੁੱਧ ਚਿੱਟੇ ਦੰਦ, ਉਹਦੇ ਨੈਣ ਨਕਸ਼, ਉਹਦਾ ਰਸਿਆ ਹੋਇਆ ਸਰੀਰ, ਉਹਦੇ ਵਿੱਚ ਹਾਲੇ ਵੀ ਕਿੰਨੀ ਖਿੱਚ ਸੀ। ਹੱਸਦੀ ਹੋਈ ਉਹ ਕਿੰਨੀ ਦਿਲਕਸ਼ ਲੱਗਦੀ ਸੀ। ਖ਼ਤਰਾ ਤਾਂ ਸੱਚਮੁੱਚ ਹੀ ਹੈ। ਤੂੰ ਹਾਲੇ ਵੀ ਬੜੀ ਹਸੀਨ ਲੱਗਦੀ ਹੈਂ। ਤੂੰ ਆਪਣੀ ਜਵਾਨੀ ਇੰਜ ਹੀ ਕਿਉਂ ਗਾਲ ਦਿੱਤੀ ਕਿਰਨ? ਤੂੰ ਚਾਹੁੰਦੀ ਤਾਂ ਦੁਬਾਰਾ ਸ਼ਾਦੀ ਕਰ ਸਕਦੀ ਸੈਂ। ਬਸ ਕਦੀ ਮਨ ਹੀ ਨਹੀਂ ਕੀਤਾ, ਭਰਾ ਜੀ ਕਹਿੰਦੇ ਹੀ ਰਹੇ। ਉਦੋਂ ਤਾਂ ਮਾਂ-ਪਿਓ ਵੀ ਜਿੰਦਾ ਸਨ। ਜਦੋਂ ਤੱਕ ਉਹ ਜਿੰਦਾ ਰਹੇ, ਮੈਨੂੰ ਇਕੱਲੇ ਦਾ ਅਹਿਸਾਸ ਨਹੀਂ ਹੋਇਆ।
ਹੁਣ ਕਈ ਵਾਰ ਜਦੋਂ ਸਭ ਬੱਚੇ ਆਉਂਦੇ ਨੇ ਤੇ ਆ ਕੇ ਚਲੇ ਜਾਂਦੇ ਨੇ ਤਾਂ ਉਹਨਾਂ ਦੀਆਂ ਰੌਣਕਾਂ ਤੋਂ ਬਾਅਦ ਸੁੰਨਾਪਣ, ਚੁੱਪ, ਸੰਨਾਟਾ ਛਾ ਜਾਂਦਾ ਏ। ਮੇਰੇ ਜ਼ਿਹਨ ਵਿੱਚ ਫਿਰ ਉਹੀ ਗੱਲ ਆ ਗਈ ਕਿ ਤੂੰ ਸਹੁਰੇ ਘਰ ਕਿਉਂ ਨਹੀਂ ਰਹਿ ਸਕੀ? ਪਰ ਮੈਂ ਉਹਨੂੰ ਪਰ੍ਹਾਂ ਧਕੇਲ ਦਿੱਤਾ। ਇਹ ਪਹਿਲਾਂ ਹੀ ਬਹੁਤ ਦੁਖੀ ਹੈ, ਇਹਦੇ ਜ਼ਖ਼ਮਾਂ ਨੂੰ ਕੁਰੇਦਣਾ ਸਹੀ ਨਹੀਂ। ਤੇਰੇ ਭਰਜਾਈ ਜੀ ਵੀ ਤਾਂ ਬਹੁਤ ਇਕੱਲਾ ਮਹਿਸੂਸ ਕਰਦੇ ਨੇ। ਅਸੀਂ ਤਿੰਨੇ ਹੀ ਇਸ ਘਰ ਵਿੱਚ ਆਪਣਾ ਆਪਣਾ ਇਕੱਲਾ ਭੋਗ ਰਹੇ ਹਾਂ। ਮੇਰਾ ਮਨ ਭਾਰੀ ਸੀ, ਸਾਹ ਲੈਣਾ ਔਖਾ ਹੋ ਰਿਹਾ ਸੀ। ਇਹ ਆਪਣੇ ਕਮਰੇ ਦਾ ਅੰਦਰਲਾ ਦਰਵਾਜ਼ਾ ਖੋਲ੍ਹ ਕਿਉਂ ਨਹੀਂ ਦਿੰਦੀ? ਖੁੱਲ੍ਹਾ ਰਹੇਗਾ ਤਾਂ ਕਦੀ ਭਰਜਾਈ ਇੱਧਰ ਆ ਜਾਵੇਗੀ, ਕਦੀ ਤੂੰ ਉੱਧਰ ਚਲੀ ਜਾਵੇਂਗੀ। ਸ਼ਾਮੀਂ ਮਿਲ ਕੇ ਬੈਠੋ, ਚਾਹ ਪੀਵੋ, ਇੱਕ ਕਦਮ ਤੂੰ ਵਧਾ, ਇੱਕ ਉਹ ਵਧਾਉਣ। ਹੌਲੀ-ਹੌਲੀ ਮਨ ਦੇ ਭੀੜੇ ਦਰਵਾਜ਼ੇ ਵੀ ਖੁੱਲ੍ਹਣ ਲੱਗ ਜਾਣਗੇ ਤੇ ਤੁਹਾਡੀ ਦੋਹਾਂ ਦੀ ਜ਼ਿੰਦਗੀ ਸੁਖਾਵੀਂ ਹੋ ਜਾਵੇਗੀ। ਕਿਰਨ ਕੁਝ ਦੇਰ ਉਹ ਬੰਦ ਦਰਵਾਜ਼ੇ ਨੂੰ ਚੁੱਪਚਾਪ ਘੂਰਦੀ ਰਹੀ ਤੇ ਫੇਰ ਮੇਰਾ ਹੱਥ ਫੜ ਉਸ ਚੁੰਮ ਲਿਆ। ਮੇਰੇ ਅੰਦਰ ਪਤਾ ਨਹੀਂ ਕਿਉਂ ਆਸ਼ਾ ਦੀ ਕਿਰਨ ਜਾਗ ਪਈ। ਹੁਣ ਮੇਰੀ ਉਤਸੁਕਤਾ ਨੇ ਫੇਰ ਆਪਣਾ ਸਿਰ ਚੁੱਕ ਲਿਆ। ਕਿਰਨ, ਸਹੁਰੇ ਘਰ ਤੇਰੀ ਕੀ ਸਮੱਸਿਆ ਸੀ? ਤੈਨੂੰ ਪਤਾ ਨਹੀਂ। ਮੈਂ ਨਾਂਹ ਵਿੱਚ ਸਿਰ ਹਿਲਾ ਦਿੱਤਾ। ਬਸ ਉੱਥੇ ਅੰਦਰਲੇ ਦਰਵਾਜ਼ੇ ਬਹੁਤ ਹੀ ਮਜ਼ਬੂਤ ਸਨ, ਜਿਨ੍ਹਾਂ ਨਾਲ ਮੈਂ ਬਹੁਤ ਦੇਰ ਸਿਰ ਮਾਰਦੀ ਰਹੀ ਤੇ ਆਪ ਹੀ ਲਹੂ ਲੁਹਾਨ ਹੋ ਗਈ। ਉਹ ਦਰਵਾਜ਼ੇ ਟਸ ਤੋਂ ਮਸ ਨਾ ਹੋਏ ਤੇ ਆਖਿਰ ਮੈਂ ਸਭ ਛੱਡ ਕੇ ਆ ਗਈ। ਕਿਰਨ ਨੇ ਪਾਸਾ ਪਰਤ ਲਿਆ। ਮੇਰਾ ਮਨ ਫਿਰ ਤੋਂ ਭਾਰੀ ਹੋ ਗਿਆ ਸੀ। ਮਨੁੱਖੀ ਮਨ ਦੇ ਇਹਨਾਂ ਅੰਦਰਲੇ ਬੰਦ ਦਰਵਾਜ਼ਿਆਂ ਬਾਰੇ ਹੀ ਸੋਚਦੀ ਪਤਾ ਨਹੀਂ ਮੈਂ ਕਦੋਂ ਸੌਂ ਗਈ। ਜੇਕਰ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਇਸ ਤਰ੍ਹਾਂ ਦੀਆਂ ਹੋਰ ਵਧੀਆ ਕਹਾਣੀਆਂ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।